ਰਾਣੀ majnta colour ਦਾ ਪਿਓਰ ਕਰੇਪ ਦਾ ਆਰਟੀਕਲ ਲੈ ਕੇ ਆਇਆ। ਫਰੰਟ ਤੇ ਬੈਕ ਤੇ ਵਰਕ ਹੈ ਜੀ। ਵੀਡੀਓ ਨੂੰ ਪੂਰਾ ਦੇਖਿਓ ਜੇ ਸੂਟ ਬਾਏ ਕਰਨਾ ਹੈ। ਸੂਟ ਬੜਾ ਸ਼ਾਨਦਾਰ ਬਣ ਕੇ ਆਇਆ। ਸੋ ਪੀਸ ਚੈੱਕ ਕਰ ਲਓ ਜੀ। ਆ ਆ ਰਿਹਾ, ਪਹਿਲਾਂ ਤਾਂ ਇਹਦਾ ਫਰੰਟ ਚੈੱਕ ਕਰੋ। ਰੋਮੀ, ਫਰੰਟ ਦਾ ਹੀ ਲਾਈਂ ਥੰਬਨੇਲ ਦੂਰੋਂ। ਅੱਛਾ, ਫਰੰਟ ਚੈੱਕ ਕਰਾਓ ਨਾ ਤੁਹਾਨੂੰ ਮੈਂ। ਪੀਸ ਬੜਾ ਪਿਆਰਾ ਹੈ। ਪਿਓਰ ਕਰੇਪ ਦਾ ਆਰਟੀਕਲ ਆ ਆ ਰਿਹਾ। ਇਹਦਾ ਫਰੰਟ ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ ਰਿਹਾ। ਫਰੰਟ ਦੇਖੋ ਕਿੰਨਾ ਪਿਆਰਾ, ਸਾਰਾ ਹੈਂਡ ਵਰਕ ਪ੍ਰੋਪਰ ਸਲੀਵਸ ਤੇ। ਜਿਨ੍ਹਾਂ ਨੂੰ ਆਨੰਦ ਕਾਰਜ ਲਈ ਮਜੰਟਾ ਚਾਹੀਦਾ, ਵੈਡਿੰਗ ਦੇ ਲਈ ਮਜੰਟਾ ਕਲਰ ਚਾਹੀਦਾ, ਸਭ ਤੋਂ ਸੋਹਣਾ ਸੂਟ ਹੈ ਇਹ। ਆਹ ਚੈੱਕ ਕਰੋ ਇਹਦੀ ਬੈਕ ਤੇ ਐਮਬ੍ਰੋਇਡਰੀ, ਬੈਕ ਤੇ ਵੀ ਸਾਰਾ hand work, totally heavy piece ਬਣਿਆ ਹੋਇਆ। ਫਰੰਟ ਔਰ ਬੈਕ ਦਾ ਡਿਜ਼ਾਈਨ ਹੈ। ਔਰ ਆਹ ਚੈੱਕ ਕਰੋ, ਇਸ ਦਾ ਬਾਟਮ ਤੇ ਵਰਕ ਆ ਰਿਹਾ, ਸਲਵਾਰ ਦੇ ਪੌਂਚੇ ਤੇ ਕੰਮ, ਸਲੀਵਸ ਤੇ ਕੰਮ ਹੈ, ਪੌਂਚਾਂ ਤੇ ਕੰਮ ਹੈ, ਬੈਕ ਤੇ ਕੰਮ ਹੈ। ਫਰੰਟ ਹੈਵੀ ਹੈ, ਦੁਪੱਟਾ ਪੂਰਾ ਫੋਰ ਸਾਈਡ ਹੈ, ਚਿਨੌਨ ਦਾ ਦੁਪੱਟਾ ਆ ਰਿਹਾ। ਸਰਦਾਰੀ ਸੂਟ ਹੈ ਇਹ ਪ੍ਰੋਪਰ। ਦੁਪੱਟਾ ਚੈੱਕ ਕਰੋ। ਜਿਨ੍ਹਾਂ ਨੂੰ ਵੈਡਿੰਗ ਲਈ, ਦਾਜ ਵਰੀ ਦੇ ਲਈ ਸਭ ਤੋਂ ਸੋਹਣੇ ਸੂਟ ਚਾਹੀਦੇ ਆ ਨਾ ਬਾਈ, ਇੱਕ ਵਾਰੀ ਚਾਹੇ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ, ਅਲਟੀਮੇਟ ਕਲੈਕਸ਼ਨ ਦਵਾਂਗੇ, ਵਾਅਦਾ ਕਰਦੇ ਆ ਇਸ ਗੱਲ ਦਾ। ਪੰਜਾਬ ਨਾਲੋਂ ਜਿੰਨੇ ਟ੍ਰੈਂਡਿੰਗ ਨਵੇਂ ਆਰਟੀਕਲ ਨੇ, ਸਭ ਤੋਂ ਪਹਿਲਾਂ ਲਾਂਚ ਕਰੇ ਹੋਏ ਆਪਾਂ। ਸੋ ਰੇਟ ਆ ਰਿਹਾ ਸਤਾਰਾਂ ਹਜ਼ਾਰ ਚਾਰ ਸੌ।